ਹਰ ਸਾਲ 100 ਦੇ ਉੱਪਰ ਮੌਤਾਂ ਅਵਾਰਾ ਪਸ਼ੂਆਂ ਕਰਕੇ ਹੁੰਦੀਆਂ ਨੇ ਤੇ 1000 ਦੇ ਕਰੀਬ ਲੋਕ ਜ਼ਖਮੀ ਹੁੰਦੇ ਨੇ। ਜੋ ਸਰਕਾਰ ਨੇ ਕੰਮ ਕਰਨਾ ਸੀ, ਉਹ ਆਮ ਲੋਕਾਂ ਨੇ ਕੰਮ ਕੀਤਾ। ਇਸ ਵੇਲੇ ਅਸੀਂ ਲੋਧੀ ਗੁੱਜਰ ਪਿੰਡ ਵਿੱਚ ਮੌਜੂਦ ਹਾਂ ਤੇ ਇਹ ਜਿਹੜੀ ਤਸਵੀਰ ਦੇਖ ਰਹੇ ਹੋ, ਇਹ ਗਊਸ਼ਾਲਾ ਆ।
ਦਾਸ ਨੂੰ ਸੇਵਾ ਮਿਲੀ ਆ। ਦਾਸ ਇੱਕ ਹੈਂਡੀਕੈਪ ਆ, ਫੇਰ ਵੀ ਇੰਨਾ ਕੁਝ ਕਰਾ ਰਿਹਾ। ਇੱਥੇ ਜੀ 90 ਗਾਵਾਂ ਆ ਇਸ ਟਾਈਮ, ਤੇ ਇੱਕ ਦੋ ਗਾਵਾਂ ਐਕਸੀਡੈਂਟ ਆ, ਉਹ ਵੀ ਆ, ਤੇ ਬੱਚੇ ਆ ਕੁਝ। ਤੇ ਸੇਵਾ ਇਦਾਂ ਹੀ ਆ, ਅੰਮ੍ਰਿਤਸਰ ਦੇ ਭਗਤ ਆ ਜਾਂਦੇ ਆ, ਕੋਈ ਕੋਈ ਦੇ ਦਿੰਦਾ, ਤੂੜੀ ਦੇ ਦਿੰਦਾ। ਹੁਣ ਸਾਡੀ ਤੂੜੀ ਵੀ ਖਤਮ ਹੋਈ ਆਈ ਆ, ਪਰਾਲੀ ਆ, ਪਿੰਡਾਂ ਚੋਂ ਇਕੱਠੀ ਕਰਕੇ ਲੈ ਆਉਂਦੇ ਆ, ਕਦੀ ਉਹ ਵੀ ਨਹੀਂ ਮਿਲਦੀ, ਕਈ ਵਾਰੀ ਭੁੱਖੀਆਂ ਵੀ ਰਹਿੰਦੀਆਂ। ਪੱਠੇ ਪਾਉਣੇ, ਐਕਸੀਡੈਂਟਾਂ ਨੂੰ ਵੀ ਚੁੱਕ ਕੇ ਲਿਆਉਣਾ, ਫਿਰ ਇੱਥੇ ਵੀ ਪੱਠੇ ਕਦੇ ਸਫਾਈ ਕਰਨੀ, ਪ੍ਰੈਸ਼ਰ ਮਾਰਨਾ, ਤੇ ਪਰ ਸਾਨੂੰ ਕਿਸੇ ਗੌਰਮੈਂਟ ਨੇ ਸਹਾਇਤਾ ਨਹੀਂ ਦਿੱਤੀ।
ਜ਼ਖਮੀ ਪਸ਼ੂ ਦੇਖ ਲੈਣ ਤਾਂ ਉਹਨੂੰ ਇਸ ਗਊਸ਼ਾਲਾ ਵਿੱਚ ਲੈ ਕੇ ਆਉਂਦੇ ਨੇ, ਉਸ ਦੀ ਸੇਵਾ ਜਿਹੜੀ ਹੈ ਆਪ ਕੀਤੀ ਜਾਂਦੀ ਹੈ ਅਤੇ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ। ਭਾਰਤ ਵਿੱਚ ਅਵਾਰਾ ਗਾਵਾਂ ਦੀ ਗਿਣਤੀ 5 ਮਿਲੀਅਨ ਹੈ ਤੇ ਪੰਜਾਬ ਦੇ ਵਿੱਚ 1.25 ਲੱਖ ਜਿਹੜੇ ਅਵਾਰਾ ਪਸ਼ੂ ਸੜਕਾਂ ਤੇ ਨਜ਼ਰ ਆਉਂਦੇ ਨੇ। ਇਹਨਾਂ ਪਸ਼ੂਆਂ ਦੇ ਕਰਕੇ ਕਈ ਸੜਕੀ ਹਾਦਸੇ ਹੋ ਜਾਂਦੇ ਨੇ ਅਤੇ ਜਾਨ ਜਿਹੜੀ ਹੈ ਬੇਗੁਨਾਹਾਂ ਦੀ ਚਲੀ ਜਾਂਦੀ ਹੈ ਤੇ ਜਾਨਵਰ ਜਿਹੜਾ ਹੈ ਅਵਾਰਾ, ਉਹ ਵੀ ਆਪਣੀ ਜਾਨ ਗਵਾ ਦਿੰਦਾ ਹੈ। ਹਰ ਸਾਲ 100 ਦੇ ਉੱਪਰ ਮੌਤਾਂ ਅਵਾਰਾ ਪਸ਼ੂਆਂ ਕਰਕੇ ਹੁੰਦੀਆਂ ਨੇ ਤੇ 1000 ਦੇ ਕਰੀਬ ਲੋਕ ਜ਼ਖਮੀ ਹੁੰਦੇ ਨੇ। ਪਰ ਇਸ ਦਾ ਹੱਲ ਕੀ ਹੈ? ਸਰਕਾਰ COW Cess ਲੈਂਦੀ ਹੈ, ਪਰ ਇਹਨਾਂ ਜਿਹੜੇ ਅਵਾਰਾ ਪਸ਼ੂ ਹੈ ਉਹਨਾਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ, ਪਰ ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ। ਪਰ ਇੱਕ ਹੋਰ ਆਮ ਲੋਕਾਂ ਦੇ ਵੱਲੋਂ ਜੋ ਸਰਕਾਰ ਨੇ ਕੰਮ ਕਰਨਾ ਸੀ, ਉਹ ਆਮ ਲੋਕਾਂ ਨੇ ਕੰਮ ਕੀਤਾ। ਇਸ ਵੇਲੇ ਅਸੀਂ ਲੋਧੀ ਗੁੱਜਰ ਪਿੰਡ ਵਿੱਚ ਮੌਜੂਦ ਹਾਂ ਤੇ ਇਹ ਜਿਹੜੀ ਤਸਵੀਰ ਦੇਖ ਰਹੇ ਹੋ, ਇਹ ਗਊਸ਼ਾਲਾ ਆ। ਗਊਸ਼ਾਲਾ ਦੇ ਵਿੱਚ ਇਹ ਪਿੰਡ ਵਾਸੀ ਗਊਸ਼ਾਲਾ ਬਣਾ ਕੇ ਬੈਠੇ ਹੋਏ ਨੇ ਔਰ ਦੱਸ ਦਈਏ ਕਿ ਕੋਈ ਵੀ ਜ਼ਖਮੀ ਪਸ਼ੂ ਇੱਥੇ ਆਉਂਦਾ ਹੈ ਜਾਂ ਆਪ ਜਿਹੜਾ ਜ਼ਖਮੀ ਪਸ਼ੂ ਦੇਖ ਲੈਣ ਤਾਂ ਉਹਨੂੰ ਇਸ ਗਊਸ਼ਾਲਾ ਵਿੱਚ ਲੈ ਕੇ ਆਉਂਦੇ ਨੇ, ਉਸ ਦੀ ਸੇਵਾ ਜਿਹੜੀ ਹੈ ਆਪ ਕੀਤੀ ਜਾਂਦੀ ਹੈ ਅਤੇ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ। ਸਰਕਾਰ ਦੇ ਹਾੜੇ ਕਾਫੀ ਕੱਢੇ ਨੇ ਕਿ ਕੁਝ ਸੁਵਿਧਾਵਾਂ ਜਿਹੜੀਆਂ ਨੇ ਉਹ ਸਾਨੂੰ ਦਿੱਤੀਆਂ ਜਾਣ। ਇਸ ਬਾਬਤ ਅਸੀਂ ਜਿਹੜੀ ਹੈ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ, ਜਿੱਥੇ ਆਮ ਧੁੰਦਾਂ ਦੇ ਦਿਨ ਨੇ, ਠੰਡ ਹੋਣ ਕਰਕੇ ਲੋਕ ਜ਼ਰੂਰੀ ਕੰਮ ਕਰਕੇ ਵੀ ਨਿਕਲਦੇ ਨੇ, ਪਰ ਅਵਾਰਾ ਪਸ਼ੂ ਜਿਨ੍ਹਾਂ ਦੇ ਕਰਕੇ ਕਈ ਸੜਕੀ ਹਾਦਸੇ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਇਸ ਵੇਲੇ ਵੀ ਜਿਹੜੇ ਆ ਨਿਸ਼ਕਾਮ ਸੇਵਾ ਜਿਹੜੇ ਇਹ ਬਾਬਾ ਜੀ ਹੁਣੇ ਕਰਦੇ ਪਏ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਤੁਹਾਡਾ ਨਾਮ ਕੀ ਹੈ ਜੀ?
ਆਪਣਾ ਨਾਮ ਗੁਰਭੇਜ ਸਿੰਘ ਹੈ, ਪਿੰਡ ਲੋਧੀ ਗੁੱਜਰ ਆ, ਜੋ ਕਿ
ਬਹੁਤ ਇੱਕ ਵੱਡੀ ਸੇਵਾ ਤੁਸੀਂ ਕਰਦੇ ਪਏ ਹੋ। ਅਵਾਰਾ ਪਸ਼ੂਆਂ ਕਰਕੇ ਆਏ ਦਿਨ ਐਕਸੀਡੈਂਟ ਹੁੰਦੇ ਨੇ, ਲੋਕਾਂ ਦੀ ਜਾਨ ਚਲੀ ਜਾਂਦੀ ਹੈ, ਪਸ਼ੂਆਂ ਨੂੰ ਵੀ ਸੱਟਾਂ ਫੇਟਾਂ ਲੱਗਦੀਆਂ ਨੇ। ਕਦੋਂ ਤੋਂ ਇਹ ਸੋਚਿਆ ਸੀਗਾ ਮਨ ਦੇ ਵਿੱਚ ਕਿ ਸੇਵਾ ਕਰਨੀ?
ਇਹ ਜੀ 2018 ਤੋਂ ਸੇਵਾ ਮਿਲੀ ਜੀ ਆਪਾਂ ਨੂੰ, ਪਿੰਡ ਵਾਲਿਆਂ ਨੇ ਦਿੱਤੀ। ਇਹ ਬਹੁਤ ਗਊਸ਼ਾਲਾ ਪੁਰਾਣੀ ਬਾਬਾ ਪੌੜੇ ਵਾਲਿਆਂ ਦੀ, ਤੇ ਦਾਸ ਨੂੰ ਸੇਵਾ ਮਿਲੀ ਆ। ਦਾਸ ਇੱਕ ਹੈਂਡੀਕੈਪ ਆ, ਫੇਰ ਵੀ ਇੰਨਾ ਕੁਝ ਕਰਾ ਰਿਹਾ। ਇਹ ਤੁਹਾਨੂੰ ਪਤਾ ਵੀ 100 ਗਊ ਨੂੰ ਪੱਠੇ ਪਾਉਣੇ, ਐਕਸੀਡੈਂਟਾਂ ਨੂੰ ਵੀ ਚੁੱਕ ਕੇ ਲਿਆਉਣਾ, ਫਿਰ ਇੱਥੇ ਵੀ ਪੱਠੇ ਕਦੇ ਸਫਾਈ ਕਰਨੀ, ਪ੍ਰੈਸ਼ਰ ਮਾਰਨਾ, ਤੇ ਪਰ ਸਾਨੂੰ ਕਿਸੇ ਗੌਰਮੈਂਟ ਨੇ ਸਹਾਇਤਾ ਨਹੀਂ ਦਿੱਤੀ। ਅਸੀਂ ਗੌਰਮੈਂਟ ਤੋਂ ਵਾਂਝੇ ਹਾਂ, ਕੋਈ ਸਹਾਇਤਾ ਨਹੀਂ ਸਾਨੂੰ ਸਰਕਾਰ ਵੱਲੋਂ ਦਿੱਤੀ। ਡੀਸੀ ਸਾਹਿਬ ਨੂੰ 1.5 ਸਾਲ ਹੋ ਗਿਆ, ਡੀਸੀ ਸਾਹਿਬ ਨੂੰ 1.5 ਸਾਲ ਹੋ ਗਿਆ ਅੰਮ੍ਰਿਤਸਰ ਦੇ ਨੂੰ ਮੰਗ ਪੱਤਰ ਦਿੱਤੇ ਨੂੰ, ਕੋਈ ਸੁਣਵਾਈ ਨਹੀਂ, ਕੋਈ ਨਹੀਂ ਆਇਆ। ਉਹ ਤੋਂ ਬਾਅਦ ਧਾਰੀਵਾਲ ਸਾਹਿਬ ਆਏ ਸੀ ਤੇ 6 ਮਹੀਨੇ ਹੋ ਗਏ ਆ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਸੀ। ਐਸਡੀਐਮ ਸਾਹਿਬ ਆਏ ਸੀ।
ਠੀਕ ਹੈ, ਠੀਕ ਹੈ। ਤੇ ਬਾਬਾ ਜੀ, ਕਿੰਨੀਆਂ ਗਾਵਾਂ ਹੁਣ ਇੱਥੇ ਤੁਹਾਡੇ ਕੋਲ ਹੈਗੀਆਂ ਨੇ? ਸੇਵਾ ਤੁਸੀਂ ਕਰਦੇ ਹੋ ਤੇ ਜਿਹੜਾ ਖਰਚਾ ਪਾਣੀ ਉਹ ਕਿਵੇਂ ਨਿਕਲਦਾ?
ਇੱਥੇ ਜੀ 90 ਗਾਵਾਂ ਆ ਇਸ ਟਾਈਮ, ਤੇ ਇੱਕ ਦੋ ਗਾਵਾਂ ਐਕਸੀਡੈਂਟ ਆ, ਉਹ ਵੀ ਆ, ਤੇ ਬੱਚੇ ਆ ਕੁਝ। ਤੇ ਸੇਵਾ ਇਦਾਂ ਹੀ ਆ, ਅੰਮ੍ਰਿਤਸਰ ਦੇ ਭਗਤ ਆ ਜਾਂਦੇ ਆ, ਕੋਈ ਕੋਈ ਦੇ ਦਿੰਦਾ, ਤੂੜੀ ਦੇ ਦਿੰਦਾ। ਹੁਣ ਸਾਡੀ ਤੂੜੀ ਵੀ ਖਤਮ ਹੋਈ ਆਈ ਆ, ਪਰਾਲੀ ਆ ਪਿੰਡਾਂ ਚੋਂ ਇਕੱਠੀ ਕਰਕੇ ਲੈ ਆਉਂਦੇ ਆ, ਕਦੀ ਉਹ ਵੀ ਨਹੀਂ ਮਿਲਦੀ, ਕਈ ਵਾਰੀ ਭੁੱਖੀਆਂ ਵੀ ਰਹਿੰਦੀਆਂ, ਤੇ ਕੋਈ ਪੱਠੇ ਦੇ ਦਿੰਦਾ, ਕੋਈ ਨਹੀਂ ਵੀ ਦਿੰਦਾ। ਤੇ ਸਰਕਾਰਾਂ ਅੱਗੇ ਅਸੀਂ ਤੇ ਇਹੀ ਮੰਗ ਕਰਦੇ ਆ ਵੀ ਸਾਡੀ ਮਦਦ ਕੀਤੀ ਜਾਵੇ ਇਹਨਾਂ ਗਊਆਂ ਦੀ, ਬੇਸਹਾਰਾ ਗਊਆਂ ਆ, ਤੇ ਬਹੁਤ ਟੈਕਸ ਇਕੱਠਾ ਹੁੰਦਾ ਸਰਕਾਰਾਂ ਤੋਂ।
ਜ਼ਖਮੀ ਗਾਵਾਂ ਜਿਹੜੀਆਂ ਠੀਕ ਨਹੀਂ ਨੇ ਸਿਹਤ ਪੱਖੋਂ, ਕਿੱਥੇ ਨੇ ਉਹ ਗਾਵਾਂ ਤੇ ਉਹਨਾਂ ਦਾ ਇਲਾਜ ਤੁਸੀਂ ਆਪ ਕਰਦੇ ਹੋ?
ਹਾਂਜੀ, ਆਪ ਕਰੀਏ, ਦੂਜੀ ਸਾਈਡ ਤੇ ਆ ਜੀ।
ਤੇ ਦੋਸਤੋ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਇਸ ਗਊਸ਼ਾਲਾ ਦੇ ਵਿੱਚ ਆਪਣੇ ਪੱਧਰ ਤੇ ਸੇਵਾਦਾਰ ਸੇਵਾ ਕਰ ਰਹੇ ਨੇ, ਪਿੰਡ ਵਾਸੀ ਆ ਕੇ ਸੇਵਾ 'ਚ ਹੱਥ ਪਾਉਂਦੇ ਨੇ। ਸੋ ਇਹ ਹਾਲਤ ਦੇਖੋ ਗਾਵਾਂ ਦੀ, ਜਿਹੜੇ ਸੜਕੀ ਹਾਦਸਿਆਂ ਕਰਕੇ ਡਿੱਗ ਜਾਂਦੀਆਂ ਤੇ ਉਹਨਾਂ ਦਾ ਇਲਾਜ ਜਿਹੜਾ ਇਹਨਾਂ ਬਾਬਾ ਜੀ ਵੱਲੋਂ ਕੀਤਾ ਜਾਂਦਾ।
ਐਕਸੀਡੈਂਟ ਲਿਆਂਦੀ ਸੜਕ।
ਤਾਂ ਐਕਸੀਡੈਂਟ ਹੋਣ ਕਰਕੇ ਗਾਂ ਜਿਹੜੀ ਜ਼ਖਮੀ ਹੋਈ ਸੀ। ਬਾਬਾ ਜੀ, ਗਾਂ ਤੁਹਾਡੇ ਕੋਲ ਕਦੋਂ ਆਈ ਸੀ?
ਇਹ 10 ਦਿਨ ਹੋ ਗਏ ਆ ਜੀ ਸਾਡੇ ਕੋਲ ਆਈ ਨੂੰ।
ਹੋਇਆ ਕਿ ਇਹਨੂੰ ਸੱਟ ਪੇਟ ਲੱਗਣ ਕਰਕੇ ਇਦਾਂ ਆ?
ਹਾਂਜੀ, ਇਹ ਸੱਟਾਂ ਲੱਗੀਆਂ ਹੋਈਆਂ, ਗੱਡੀ ਨਾਲ ਵੱਜੀ ਨਾ ਸੜਕ ਤੇ, ਧੁੰਦ ਹੀ ਨਾ, ਧੁੰਦ ਦੇ ਵਿੱਚ ਵੱਜ ਕੇ ਤੇ ਚਰੀ ਹੁਣ ਸੇਵਾ ਕਰ।
ਗੱਡੀ ਨਾਲ ਵੱਜੀ ਆ ਜੀ ਸੜਕ ਤੇ।
ਬਾਬਾ ਜੀ, ਬਹੁਤ ਸੋਹਣਾ ਕਾਰਜ ਕਰਦੇ ਪਏ ਜੇ ਬਾਪੂ ਜੀ, ਜਿੱਥੇ ਧੁੰਦਾਂ ਵਿੱਚ ਲੋਕ ਜਾਂਦੇ ਆਂਦੇ ਨੇ, ਸੜਕੀ ਹਾਦਸੇ ਹੋ ਜਾਂਦੇ, ਤੁਸੀਂ ਉਹ ਸਾਰੀ ਸੇਵਾ ਸੰਭਾਲੀ ਹੋਈ, ਲੋਕਾਂ ਦੀ ਜਾਨ ਬਚਾਈ ਹੋਈ। ਸਰਕਾਰ ਝਾਤੀ ਕਿਉਂ ਨਹੀਂ ਮਾਰਦੀ ਤੁਹਾਡੇ ਲਈ ਪਾਸੇ?
ਸਰਕਾਰ ਦਾ ਹੁਣ ਉਹਨਾਂ ਦੀ ਮਰਜ਼ੀ ਦੀ ਗੱਲ ਹੈ, ਬਥੇਰਾ ਰੌਲਾ ਰੌਲਾ ਪਾਈਦਾ ਵੀ ਆ ਵਿਚਾਰੀਆਂ ਵੇਖੋ ਕਿੰਨੀਆਂ ਕੁ। ਤੇ ਇੱਥੇ ਵੇਖੋ ਤੂੜੀ ਤਾੜੀ ਖਤਮ ਹੋ ਗਈ ਹੁਣ, ਕੋਈ ਇੱਥੇ ਗੱਲਬਾਤ ਨਹੀਂ, ਪਰਾਲੀ ਪਰੂਲੀ ਪਾਈ ਦੀ।
ਸਰਕਾਰ ਕੋ ਬਹੁਤ ਜ਼ਿਆਦਾ ਟੈਕਸ ਜਾਂਦਾ। ਆਪਾਂ ਤਾਂ ਇਹੀ ਗੱਲ ਕਹਿੰਦੇ ਆ ਸਰਕਾਰ ਨੂੰ ਵੀ ਜਿਹੜਾ ਗਊ ਸੈਸ ਤੁਸੀਂ ਇਕੱਠਾ ਕਰਦੇ ਜੋ, ਉਹ ਗਊਸ਼ਾਲਾ ਵਿੱਚ ਵੀ ਭੇਜਿਆ ਕਰੋ। ਅਸੀਂ ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਕੋਲ ਵੀ ਗਏ ਹਾਂ, ਜਿਹੜਾ ਕਾਰਪੋਰੇਸ਼ਨ ਦਾ, ਆਪਾਂ ਕਿਹਾ ਸੀ ਵੀ ਲੋਧੀ ਗੁੱਜਰ ਗਊਸ਼ਾਲਾ ਵਾਸਤੇ ਤੁਸੀਂ ਆਪਣੀ ਤੁਹਾਡੀ ਕੋਈ ਗਊਸ਼ਾਲਾ ਆ, ਰਾਮ ਤੀਰਥ ਵੀ ਤੁਸੀਂ ਫੰਡ ਦਿੰਦੇ ਜੀ, ਪਰ ਲੋਧੀ ਗੁੱਜਰ ਗਊਸ਼ਾਲਾ ਵਿੱਚ ਫੰਡ ਦਿਓ, ਕੋਈ ਸਾਨੂੰ ਤੂੜੀ ਦੇ ਦਿਓ, ਪੈਸੇ ਨਹੀਂ ਦੇਣੇ ਕੋਈ। ਤੇ ਉਹਨਾਂ ਕਿਹਾ ਸੀ ਅਸੀਂ ਪਿੰਡ ਵਾਲੀਆਂ ਗਊਆਂ ਨੂੰ ਨਹੀਂ ਦੇ ਸਕਦੇ। ਕੀ ਗੱਲ, ਇਹ ਗਊਆਂ ਨਹੀਂ ਆ?
ਇਹਨਾਂ ਕਰਕੇ ਐਕਸੀਡੈਂਟ ਨਹੀਂ ਹੁੰਦੇ?
ਹਾਂਜੀ, ਇਹ ਗਊਆਂ ਨਹੀਂ। ਅਸੀਂ ਉਹਨਾਂ ਨੂੰ ਅੱਗੇ ਇਹ ਜਵਾਬ ਦਿੱਤਾ ਸੀ ਕਮਿਸ਼ਨਰ ਸਾਹਿਬ ਨੂੰ ਵੀ ਉਹ ਗਊਆਂ ਹੋਰ ਆ ਤੇ ਜਿਹੜੀਆਂ ਰਾਮ ਤੀਰਥ ਤੇ ਦੂਜੀਆਂ ਗਊਸ਼ਾਲਾ, ਤੁਹਾਡੀ ਗਊਸ਼ਾਲਾ ਉਹ ਹੋਰ ਆ। ਉਹਨਾਂ ਸਾਨੂੰ ਕੋਈ ਨਹੀਂ ਜਵਾਬ ਦਿੱਤਾ ਜੀ।
ਇਦਾਂ ਵਿਤਕਰਾ ਕਿਉਂ ਕੀਤਾ ਜਾਂਦਾ? ਤੁਸੀਂ ਸੇਵਾ, ਮਹਾਨ ਸੇਵਾ ਕਰ ਰਹੇ ਹੋ, ਕਿਤੇ ਲੋਕਾਂ ਦੀ ਜਾਨ ਬਚਾਣੀ ਹੈ। ਬਾਪੂ ਜੀ, ਲਗਾਤਾਰ ਤੁਸੀਂ ਕਹੇ 100 ਗਾਵਾਂ ਇੱਥੇ ਤੁਹਾਡੇ ਕੋਲ ਨੇ, ਲੋਕੀ ਆਉਂਦੇ ਜਾਂਦੇ ਹੋਰ ਵੀ ਦੇ ਜਾਂਦੇ ਨੇ, ਜ਼ਖਮੀ ਹੋ ਗਈਆਂ ਜਾਂ ਕੋਈ ਛੱਡ ਦਿੰਦਾ ਆਵਾਰਾ ਗਾਵਾਂ, ਤੇ ਇਸ ਪਾਸੇ ਇੱਕ ਤੇ ਤੁਸੀਂ ਸੇਵਾ ਕਰਦੇ ਪਏ ਹੋ, ਸਰਕਾਰਾਂ ਕਿਉਂ ਵਿਤਕਰਾ ਕਰਦੀਆਂ ਨੇ?
ਵੀ ਵਿਤਕਰਾ ਜੀ ਬੜੇ ਚਿਰਾਂ ਦੇ ਕਹਿ ਰਹੇ ਆ, ਪਿੰਡ ਦੇ ਸਾਰੇ ਜਿੰਨੇ ਕਹਿੰਦੇ ਗਊਸ਼ਾਲਾ ਨੂੰ ਕੋਈ ਦਿੱਤਾ ਜਾਵੇ, ਕੋਈ ਨਾ ਕੋਈ ਗਊਸ਼ਾਲਾ, ਕੋਈ ਮਨ ਕੋਈ ਪੱਠੇ ਦੱਸੇ ਬਾਰੇ, ਕੋਈ ਬੰਦਿਆਂ ਬਾਰੇ, ਸਾਰੇ ਆਪ ਪਿੰਡ ਵਾਲੇ ਹੀ ਸੇਵਾ ਕਰਦੇ ਨਾਲ ਜਿੰਨੇ ਹੈਗੇ ਆ। ਨਾਲ ਸੇਵਾ ਕਰਦੇ ਗਊਸ਼ਾਲਾ ਦੀ। ਸਾਰੇ ਪਿੰਡ ਦੇ ਵਿੱਚ ਜਾਂ ਜਿੰਨੇ ਕੋਈ ਪਰਾਈ ਲਿਆਈ ਦੀ, ਨਾਲ ਕਈ ਕੰਮ ਨਾਲ ਕਰਾਈਦਾ। ਹੁਣ ਗਊਸ਼ਾਲਾ ਜਿਹੜੀ ਬਾਹਰ ਡਿੱਗੀਆਂ ਟੁੱਟੀਆਂ ਸਾਰੀ ਲਿਆ ਕੇ ਇੱਥੇ ਲਿਆ ਕੇ ਸੇਵਾ ਕਰਦੇ ਆ।
ਕਿੰਨੇ ਸਾਲ ਹੋ ਗਏ ਬਾਬਾ ਜੀ ਇਹ ਸੇਵਾ ਕਰਦੇ?
ਇਹ ਸੇਵਾ ਨੂੰ 6-7 ਸਾਲ ਹੋ ਗਏ ਆ।
ਹੁਣ ਤੱਕ ਇਹ ਸਰਕਾਰ ਨੇ ਬਾਂਹ ਨਹੀਂ ਫੜੀ?
ਨਾ ਨਹੀਂ, ਕਿਸੇ ਦੀ ਬੜਿਆਂ ਨੂੰ ਕਹਿ ਚੁੱਕੇ ਆ ਅਸੀਂ, ਬੜਿਆਂ ਨੂੰ ਕਿਹਾ ਵਾ ਵੀ।
ਕੀ ਕੀ ਕਮੀ ਕੀ ਹੈ ਇੱਥੇ, ਕੀ ਕੀ ਚਾਹੁੰਦੇ ਹੋ ਕਿ ਇੱਥੇ ਜਿਹੜਾ ਬੰਦੋਬਸਤ ਹੋਣ?
ਇੱਥੇ ਸ਼ੈੱਡ ਪਾਇਆ ਜਾਵੇ ਇੱਕ ਵੱਡਾ, ਜ਼ਮੀਨ ਬਾਹਰ ਹੈਗੀ ਆ, ਤੇ ਜਿਹੜੇ ਬੰਦੇ ਰੱਖੇ ਆ, ਉਹਨਾਂ ਨੂੰ ਤਨਖਾਹਾਂ ਵਾਸਤੇ ਫੰਡ ਦਿੱਤਾ ਜਾਵੇ ਤੇ ਚੋਕਰ ਸ਼ੱਕਰ ਦੀ ਸੇਵਾ ਜਾਂ ਕੀ ਉਹ ਭੇਜੇ ਜਾਣ ਇੱਥੇ। ਆਪਾਂ ਤੇ ਅੰਮ੍ਰਿਤਸਰ ਦੇ ਭਗਤਾਂ ਨੂੰ ਵੀ ਕਹਿੰਦੇ ਆ ਵੀ ਸਾਨੂੰ ਪੈਸੇ ਦੀ ਨਹੀਂ ਜ਼ਿਆਦਾ ਕਰ ਲੋੜ, ਸਾਨੂੰ ਸਮਾਨ ਭੇਜ ਦਿਆ ਕਰੋ।
ਚਾਰਾ ਚੂਰਾ ਭੇਜੇ ਜਾਵੇ ਉਹਨਾਂ ਬਾਰੇ।
ਹਾਂਜੀ, ਇਹ ਪ੍ਰਧਾਨ ਜੀ ਆ।
ਠੰਡ ਵਿੱਚ ਹੋਰ ਦਿੱਕਤਾਂ ਕੀ ਕੀ ਆਉਂਦੀਆਂ ਨੇ? ਪ੍ਰਧਾਨ ਸਾਹਿਬ, ਤੁਸੀਂ ਕਹਿੰਦੇ ਹੋ ਕਿ ਇੱਥੇ 100 ਗਾਵਾਂ ਨੇ ਹਨਾ, ਤੁਸੀਂ ਆਪਣਾ ਸਾਰਾ ਸਮਾਂ ਕੱਢ ਕੇ ਕੀਮਤੀ ਸਵੇਰ ਤੋਂ ਲੈ ਕੇ ਰਾਤ ਤੱਕ ਇੱਥੇ ਸਾਰਾ ਆਪਣਾ ਦਿਨ ਕੱਢਦੇ ਜੇ।
ਹਾਂਜੀ, ਮਤਲਬ ਕਿ ਅਸੀਂ ਤਾਂ ਇਹੋ ਕਹਿੰਦੇ ਆ ਜੀ, ਸਰਕਾਰ ਕੋਈ ਨਾ ਕੋਈ ਸਾਨੂੰ ਸਹੂਲਤ ਦੇਵੇ ਤੇ ਕੋਈ ਨਾ ਕੁਝ ਅਸੀਂ ਗਾਂਹ ਹੋਰ ਗਾਵਾਂ ਸਾਂਭੀਏ। ਤੇ ਸਿਆਲ ਦੇ ਵਿੱਚ ਹੁਣ ਆਹ ਵੇਖੋ ਠੰਡ ਵਾ, ਇਹਦੇ ਕਵਰ ਕਰਨ ਲਈ ਵੀ ਚਾਹੀਦਾ ਸਾਰਾ ਰਸਦ ਬਸਦ, ਹੋਰ ਵੀ ਪੱਠਾ ਡੱਕਾ ਲਈ ਵੀ ਚਾਹੀਦਾ ਵਾ, ਜੋ ਇੱਥੇ ਚੋਕਰ ਖੰਡ ਜਾਂ ਮੰਨ ਲਓ ਸਾਂਭਣ ਲਈ ਸੇਵਾਦਾਰ ਬੰਦਿਆਂ ਨੂੰ ਵੀ ਤਨਖਾਹ ਚਾਹੀਦੀ ਆ, ਕਿਉਂਕਿ ਇਹ ਇਕੱਲੇ ਘਰ ਦਾ ਕੰਮ ਨਹੀਂ ਹੈਗਾ। ਜਿੰਨੇ ਵੀ ਜ਼ਿਆਦਾ ਕੰਮ ਹੈ ਬੰਦਿਆਂ ਦਾ ਕੰਮ ਹੈ। ਜੇ ਸੁੱਕਾ ਲਿਆਉਣਾ ਉਹ ਵੀ ਬੰਦਿਆਂ ਤੋਂ ਬਗੈਰ ਨਹੀਂ ਆਉਣਾ।
ਗਾਵਾਂ ਦੁੱਧ ਦਿੰਦੀਆਂ ਸਾਰੀਆਂ ਕਿ ਨਹੀਂ?
ਨਹੀਂ, ਗਾਵਾਂ ਦੁੱਧ ਨਹੀਂ ਦਿੰਦੀਆਂ, ਸਿਰਫ ਸੇਵਾ ਵਾਲੀਆਂ ਹੀ ਆ।
ਸੇਵਾ ਹੀ ਸਭ ਕਰਨੇ
ਇਹ ਸੂੰ ਤੋਂ ਬਗੈਰ ਜਿਹੜੀਆਂ ਮੰਨ ਲਓ ਕਿ ਕੋਈ ਸੂੰਦੀ ਆ, ਕਿਤੇ ਥਣ ਨਹੀਂ ਚੱਲਦੇ, ਕੋਈ ਪਿੱਛਾ ਮਾਰਦੀ ਆ, ਕੋਈ ਇਦਾਂ ਹੀ ਫਰੌਲ ਹੈ, ਬੇਕਾਰ ਗਾਵਾਂ ਜਿਹੜੀਆਂ ਛੱਡ ਦਿੰਦੇ ਆ, ਉਹ ਫਿਰ ਧੱਕੇ ਡਾਂਗਾਂ ਖਾਂਦੀਆਂ, ਫਿਰ ਉਹ ਇੱਥੇ ਲਿਆ ਕੇ ਤੇ ਵੜ
ਜਿਹੜੇ ਬਾਹਰ ਜਿਹੜੇ ਲੋਕੀ ਅਵਾਰਾ ਤੁਰੀ ਫਿਰਦੀਆਂ ਉਹ ਲਿਆ ਕੇ, ਜਿਹੜੇ ਬੇਕਾਰ ਨੇ ਉਹ ਵਿਚਾਰੇ।
ਬਾਬਾ ਜੀ, ਲੈ ਕੇ ਕਿੱਦਾਂ ਆਉਂਦੇ ਇੱਥੇ? ਤੁਸੀਂ ਆਪ ਜਾਂਦੇ ਹੋ ਜਾਂ ਲੋਕੀ ਆਪੇ ਦੇ ਦਿੰਦੇ? ਲੋਕਾਂ ਨੂੰ ਤੁਹਾਡਾ ਪਤਾ ਹੈ?
ਰਾਤ ਛੱਡ ਜਾਂਦੇ ਚੋਰੀ ਇੱਥੇ ਕਈ ਵਾਰੀ, ਫਸਲਾਂ ਛੱਡ ਜਾਂਦੇ ਉਹ ਫਿਰ ਕਿਸਾਨ ਇੱਥੇ ਛੱਡ ਜਾਂਦੇ।
ਕੁਝ ਛੱਡ ਜਾਂਦੇ ਆ, ਉਹ ਛੱਡ ਜਾਂਦੇ ਕੁਝ, ਫਿਰ ਮੰਨ ਲਓ ਕਿ ਜਿਹੜੇ ਲੈ ਵੀ ਆਏ।
ਕੁਝ ਲੈ ਵੀ ਆਈ ਦੀਆਂ ਆਪਣੀ ਗੱਡੀ ਆ, ਕੁਝ ਲੈ ਵੀ ਆਈ ਦੀਆਂ।
ਲੋਕ ਅਵਾਰਾ ਕਹਿ ਕੇ ਛੱਡ ਦਿੰਦੇ ਨੇ ਜੋ ਦੁੱਧ ਦੇ
ਜਾਂਦੇ ਆ ਜੀ, ਵਾਰਾ ਛੱਡ ਜਾਂਦੇ ਵਾਰਾ, ਫਿਰ ਫਲ ਜਾੜਦੇ ਨੇ, ਫਿਰ ਜੜਾਂ ਦਾ ਲੋਕੀ ਫਿਰ ਮਾਰਦੇ ਆ, ਫਿਰ ਇੱਥੇ
ਉਦੋਂ ਬਾਅਦ 'ਚ ਉਹ ਗਾਵਾਂ ਦਿੰਦੇ ਆ ਤੇ ਉਹ ਛੱਡਣ ਤੋਂ ਬਾਅਦ ਫਿਰ ਇਹ ਗਊਸ਼ਾਲਾ ਦੇ ਕਰਕੇ ਇੱਥੇ ਪਿੰਡ ਆਣ ਕੇ ਛੱਡ।
ਇਹ ਵੀ ਸਵਾਲ ਹੈ ਕਿ ਛੱਡਦੇ ਵੀ ਲੋਧੀ ਗੁੱਜਰ, ਬਾਬਾ ਜੀ ਤੁਸੀਂ ਕਿਹਾ ਕਿ ਛੱਡਦੇ ਵੀ ਇੱਥੇ
ਗਊਸ਼ਾਲਾ ਕਰਕੇ ਛੱਡਦੇ ਨੇ ਵੀ ਇੱਥੇ ਗਊਸ਼ਾਲਾ ਦੇ ਰਾਤ ਲਾ ਜਾਂਦੇ ਨੇ।
ਸ਼ਹਿਰ 'ਚ ਜਾਂ ਬਾਕੀ ਹੋਰ ਜਗ੍ਹਾ ਕਿੰਨੀਆਂ ਗਊਆਂ ਜਿੱਥੇ ਜਿੱਥੇ ਸਰਕਾਰਾਂ ਵੱਲੋਂ ਸਹੂਲਤ ਵੀ ਆਉਂਦੀ ਹੈ, ਉੱਥੇ ਨਹੀਂ ਛੱਡਦੇ, ਇੱਥੇ ਛੱਡੇ ਜਾਂਦੇ।
ਇੱਥੇ ਛੱਡ ਜਾਂਦੇ ਆ, ਉੱਥੇ ਨਹੀਂ ਛੱਡਦੇ, ਇੱਥੇ ਛੱਡ ਜਾਂਦੇ ਆ।
ਇੱਥੇ ਲੋਕੀ ਲਾ ਜਾਂਦੇ ਨੇ ਫਲ ਜਾੜਦੇ, ਫਿਰ ਲਿਆ ਕੇ ਫਿਰ ਇਹ
200-200 ਰੁਪਈਆ ਦੇ ਦਿੰਦੇ ਤੋਂ ਮਾੜੇ 3 ਵੀਲਰਾਂ ਨੇ ਰਾਤ ਲਾ ਜਾਂਦੇ ਨੇ।
ਸ਼ਹਿਰਾਂ ਦੇ ਵਿੱਚ ਮਤਲਬ ਕਿ ਉੱਥੇ ਲਾਗੇ ਪਿੰਡ ਨਹੀਂ ਹੈਗੇ, ਉੱਥੇ ਗਾਵਾਂ ਘੱਟ ਜਾਂਦੀਆਂ। ਸਾਡੇ ਇੱਥੇ ਪਿੰਡ ਬਹੁਤ ਜ਼ਿਆਦਾ ਹੈ। ਪਿੰਡ ਦੇ ਹਿਸਾਬ ਨਾਲ ਫਿਰ ਉਹ ਗਊਸ਼ਾਲਾ ਸ਼ਹਿਰ ਜਿਹੜੀ ਦੂਰ ਪੈਂਦੀ ਹੈ, ਇਹ ਪਿੰਡ ਦੇ ਵਿੱਚ ਲਾਗੇ ਆ। ਲਾਗੇ ਕਾਰਨ ਫਿਰ ਉਹ ਇੱਥੇ ਪਿੰਡ ਦੇ ਵਿੱਚ ਆਣ ਕੇ ਲਾ ਜਾਂਦੇ ਆ।
ਸੋ ਇਹ ਤਸਵੀਰਾਂ ਦੇਖ ਸਕਦੇ ਹੋ, ਜਿਵੇਂ ਲੋਕ ਘਰਾਂ 'ਚ ਪਸ਼ੂ ਰੱਖਦੇ ਆ, ਦੁੱਧ ਵੀ ਲੈਂਦੇ ਨੇ ਸਵੇਰੇ ਸ਼ਾਮ, ਪਰ ਇਹ ਉਹ ਗਾਵਾਂ ਨੇ ਜਿਹੜਾ ਦੁੱਧ ਛੱਡ ਚੁੱਕੀਆਂ ਨੇ, ਅਵਾਰਾ ਨੇ, ਜਿਹੜੇ ਸੜਕਾਂ ਤੇ ਤੁਰਦੀਆਂ ਫਿਰਦੀਆਂ, ਸੜਕ ਹਾਦਸੇ ਜਿਨ੍ਹਾਂ ਕਰਕੇ ਹੁੰਦੇ ਨੇ, ਤਾਂ ਇਹ ਗਊਸ਼ਾਲਾ ਲੋਧੀ ਗੁੱਜਰ ਵਿੱਚ ਬਾਬਾ ਜੀ ਲੈ ਆਉਂਦੇ ਨੇ, ਪਿੰਡ ਵਾਸੀ ਲੈ ਆਉਂਦੇ ਨੇ। ਪਰ ਸਰਕਾਰ ਤੋਂ ਇਹ ਸਹੂਲਤ ਮੰਗਦੇ ਆ ਕਿ ਕੁਛ ਨਾ ਕੁਛ ਜਿਹੜਾ ਇਹਨਾਂ ਗਾਵਾਂ ਵਾਸਤੇ, ਅਵਾਰਾ ਪਸ਼ੂਆਂ ਵਾਸਤੇ ਕੀਤਾ ਜਾਵੇ। ਸਰਕਾਰ COW Cess ਲੈਂਦੀ ਹਰ ਇੱਕ ਤੋਂ, ਤੇ ਉਹ ਉਹਨੂੰ ਲੈ ਕੇ ਕਈ ਕਰੋੜਾਂ ਦਾ Cess ਜਿਹੜਾ 100 ਕਰੋੜਾਂ ਦੇ ਵਿੱਚ।
ਜੀ, ਗਵਰਨਮੈਂਟ ਕੋਲ ਬਹੁਤ ਇਕੱਠਾ। ਪਿੱਛੇ ਜੇ ਕਾਫੀ ਸਾਲ ਹੋ ਗਿਆ, ਕਾਰਪੋਰੇਸ਼ਨ ਕੋ 6 ਕਰੋੜ ਰੁਪਈਆ ਸੀ COW Cess ਤੇ, ਪਰ ਉਹਨਾਂ ਨੇ ਕੋਈ ਸਾਡੀ ਬਾਂਹ ਨਹੀਂ ਫੜੀ। ਸਾਡੇ ਦੇ ਡੀਸੀ ਸਾਹਿਬ।
ਤੁਸੀਂ ਹੁਣ ਲਗਾਤਾਰ ਸੇਵਾ ਇਦਾਂ ਹੀ ਕਰਦੇ ਰਹੋਗੇ, ਭਾਵੇਂ ਸਰਕਾਰ ਬਾਂਹ ਫੜੇ ਨਾ?
ਉਹ ਤੇ ਫਿਰ ਹੈ ਹੀ ਆ, ਮਾੜੀਆਂ ਹੁਣ ਭੁੱਖਾਂ ਦਾ ਅਸੀਂ ਤੇ ਜੋਗੇ ਕਰਾਂਗੇ ਹੀ।
ਕਰਾਂਗੇ ਜੋ ਜੋ ਸਾਡੇ ਕੋਲ ਹੁੰਦਾ ਹੈ।
ਬਿਲਕੁਲ, ਇਹ ਤਸਵੀਰ ਲੋਧੀ ਗੁੱਜਰ ਤੋਂ ਸਾਂਝੀ ਕੀਤੀ ਹੈ। ਸੇਵਾ ਕਰਨਾ ਹਰ ਇੱਕ ਦੇ ਵੱਸ ਨਹੀਂ ਹੁੰਦਾ। ਕੋਈ ਸੇਵਾ ਲੰਗਰ ਲਾ ਕੇ ਕਰਦਾ ਹੈ, ਕੋਈ ਆਪਣੇ ਵੱਖਰੇ ਤਰੀਕੇ ਨਾਲ ਗੁਰੂ ਘਰ ਜਾ ਕੇ ਸੇਵਾ ਕਰਦਾ, ਪਰ ਇਹ ਸਭ ਤੋਂ ਉੱਤਮ ਸੇਵਾ ਹੈ ਕਿ ਅਵਾਰਾ ਪਸ਼ੂਆਂ ਨੂੰ, ਬੇਜ਼ੁਬਾਨ ਜਾਨਵਰਾਂ ਨੂੰ, ਜਿਨ੍ਹਾਂ ਕੋਲ ਸਹਾਰਾ ਨਹੀਂ ਹੈਗਾ ਕੋਈ, ਲੋਕ ਘਰਾਂ ਤੋਂ ਛੱਡ ਦਿੰਦੇ ਨੇ ਕਿ ਜੋ ਅਵਾਰਾ ਦੁੱਧ ਦੇਣੀਆਂ ਛੱਡ ਦਿੰਦੀਆਂ, ਤੇ ਇਹ ਬਾਬਾ ਜੀ ਹੋਣੀ, ਇਹ ਲੋਧੀ ਗੁੱਜਰ ਦੇ ਪਿੰਡ ਵਾਸੀ ਜੋ ਰਲ ਮਿਲ ਕੇ ਇਹਨਾਂ ਗਾਵਾਂ ਦੀ ਸੇਵਾ ਕਰਦੇ ਆ, ਪਰ ਸਰਕਾਰ ਤੋਂ ਇਹ ਆਸ ਲਾ ਕੇ ਬੈਠੇ ਆ ਕਿ ਕੋਈ ਸਾਡੀ ਇਹਨਾਂ ਪਸ਼ੂਆਂ ਵਾਸਤੇ ਪੈਸੇ ਨਾ ਵੀ ਦੇਣ, ਜੋ ਸੁਵਿਧਾਵਾਂ ਇੱਥੇ ਚਾਹੀਦੀਆਂ ਨੇ ਉਹ ਦਿੱਤੀਆਂ ਜਾਣ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਲੋਧੀ ਗੁੱਜਰ, ਅੰਮ੍ਰਿਤਸਰ।